ਅੰਮ੍ਰਿਤਸਰ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦਿਨ ਦਿਹਾੜੇ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ। ਮਾਮਲਾ ਇਸਲਾਮਾਬਾਦ ਇਲਾਕੇ ਦਾ ਦੱਸਿਆ ਜਾ ਰਿਹਾ ਹੈ। ਦਰਅਸਲ ਇੱਕ ਤਰਫਾ ਪਿਆਰ ਦੇ ਚੱਲਦਿਆਂ ਆਸ਼ਿਕ ਨੇ ਲੜਕੀ ਦੇ ਪਤੀ ਤੇ ਗੋਲੀਆਂ ਚਲਾ ਦਿੱਤੀਆਂ। ਗੋਲੀਆਂ ਲੱਗਣ ਦੇ ਨਾਲ ਨੌਜਵਾਨ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਪੁਲਿਸ ਅਧਿਕਾਰੀਆਂ ਨੂੰ ਸੂਚਨਾ ਮਿਲਦੇ ਹੀ ਉਹ ਮੌਕੇ ਤੇ ਪਹੁੰਚ ਗਏ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ। ਅਧਿਕਾਰੀਆਂ ਨੇ ਦੱਸਿਆ ਕਿ ਕੋਈ ਆਪਸੀ ਰਿਲੇਸ਼ਨਸ਼ਿਪ ਦਾ ਮਾਮਲਾ ਸੀ, ਜਿਸ ਦੇ ਚੱਲਦਿਆਂ ਨੌਜਵਾਨ ਨੇ ਗੋਲੀਆਂ ਚਲਾਈਆਂ। ਪੁਲਿਸ ਨੇ ਦੋਸ਼ੀ ਨੂੰ ਜਲਦ ਤੋਂ ਜਲਦ ਕਾਬੂ ਕਰਨ ਦੀ ਗੱਲ ਆਖੀ ਹੈ।
ਪਤਾ ਨਹੀਂ ਮੁੰਡੇ ਦੀ ਕੋਈ ਲਾਗ ਡਾਟ, ਪਤਾ ਨਹੀਂ ਕਿਸ ਕੇ, ਮੈਨੂੰ ਇਸ ਚੀਜ਼ ਦਾ ਨਹੀਂ ਪਤਾ ਕੀ ਲਾਗ ਡਾਟ ਸੀਗੀ। ਤੇ ਜਵਾਈ ਸਾਡੀ ਵੱਡੀ ਭਤੀਜੀ ਮੇਰੀ ਹਸਪਤਾਲ ਦਾਖਲ ਹੈ ਸਿਵਲ ਉਹਦੇ ਟੀਵੀ ਸੈਂਟਰ 'ਚ। ਇਹ ਆਇਆ ਸੀ, ਰੋਟੀ ਦੇਣ ਗਿਆ ਉਹਨੂੰ ਤੇ ਰਾਹ 'ਚ ਮੁੰਡਾ ਕੋਈ ਲਵਪ੍ਰੀਤ ਹੈਗਾ, ਉਹਨੇ ਗੋਲੀਆਂ ਮਾਰਤੀਆਂ। ਇੱਕ ਗੋਲੀ ਉਹਦੇ ਮੋਢੇ ਤੇ ਵੱਜੀ ਹੈ ਤੇ ਇੱਕ ਇੱਥੇ ਵੱਜੀ। ਮੁੰਡਾ ਭੱਜਾ ਘਰ ਆਇਆ ਰੋਂਦਾ ਮੇਰੇ ਕੋਲ, ਭੂਆ ਜੀ, ਭੂਆ ਜੀ, ਮੈਂ ਮਰ ਗਿਆ ਜੇ। ਮੈਂ ਪੁੱਤ ਕੀ ਹੋਇਆ? ਇਹ ਮੈਨੂੰ ਲਵ ਗੋਲੀਆਂ ਮਾਰ ਗਿਆ। ਤੇ ਬਸ ਉਹਨੇ ਜੀ ਅਸੀਂ ਸਾਰੀ ਪੁਲਿਸ ਬਹੁਤ ਸੱਦ ਲਈ, ਐਂਬੂਲੈਂਸ ਸੱਦੀ, ਐਂਬੂਲੈਂਸ ਲੱਦ ਕੇ ਲੈ ਗਈ ਮੁੰਡੇ ਨੂੰ। ਹੁਣ ਫਿਰ ਸਿਵਲ ਹਸਪਤਾਲ ਲੈ ਕੇ ਗਈ, ਮੈਨੂੰ ਇਹ ਵੀ ਨਹੀਂ ਪਤਾ। ਫਿਰ ਪੁਲਿਸ ਵੇਖੋ ਹੁਣ ਕੀ ਕਹਿੰਦੇ ਨੇ, ਉੱਥੋਂ ਤੋਂ ਨਾ ਫੋਨ ਕਰਕੇ ਕਹਿੰਦੇ ਰੇਡ ਪਾ ਦਿੱਤਾ ਕੋਟ ਖਾਲਸਾ।
ਪੁਲਿਸ ਕੀ ਕਹਿੰਦੀ ਹੁਣ?
ਇੱਥੋਂ ਤੇ ਲੈ ਗਏ ਨੇ ਮੁੰਡੇ ਨੂੰ ਐਂਬੂਲੈਂਸ 'ਚ ਪਾ ਕੇ।
ਇੱਥੇ ਕਰੀਬ 10:45 ਵਜੇ ਨਾ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਆ। ਸ਼ਰਨਜੀਤ ਨਾਂ ਦੀ ਲੇਡੀ ਆ, ਉਹਦਾ ਹਸਬੈਂਡ ਸੀ ਅਮਨਪ੍ਰੀਤ, ਉਹਨੂੰ ਗੋਲੀ ਲੱਗੀ ਆ। ਉਹ ਕੋਈ ਪੁਰਾਣੇ ਕੋਈ ਰਿਲੇਸ਼ਨ ਦੱਸ ਰਿਹਾ ਜੀ, ਨਵਪ੍ਰੀਤ ਨਾਂ ਦਾ ਲੜਕਾ ਹੈ ਸ਼ਾਇਦ, ਉਹਨੇ ਉਹਨੂੰ ਗੋਲੀ ਮਾਰੀ ਹੈ ਤੇ ਅਗਾਂਹ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਆ, ਸਿਵਲ ਹਸਪੀਟਲ ਜਾ ਰਹੇ ਹਾਂ ਤੇ ਚੈੱਕ ਕਰਦੇ।
ਸਰ, ਕੋਈ ਸੀਸੀਟੀਵੀ ਆਈ ਸਾਹਮਣੇ?
ਸੀਸੀਟੀਵੀ ਚੈੱਕ ਕਰ ਰਹੇ ਆ ਜੀ, ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਆ।
ਸਰ, ਕਿੰਨੀਆਂ ਗੋਲੀਆਂ ਲੱਗੀਆਂ?
ਗੋਲੀਆਂ ਦੋ ਦੱਸਦੇ ਆ ਜੀ, ਦੋ ਲੱਗੀਆਂ ਨੇ।
ਕਿੰਨੇ ਜਣੇ ਹੈਗੇ ਸੀ?
ਇੱਕ ਜਣਾ ਸੀ ਜੀ ਲੜਕਾ, ਨਵਪ੍ਰੀਤ ਸੀ ਉਹਦਾ ਨਾਂ, ਤੇ ਬਾਕੀ ਕਰ ਰਹੇ ਆ ਜੀ ਵੈਰੀਫਾਈ ਸਾਰਾ।
ਠੀਕ।
ਤੇ ਕੋਈ ਕਾਰਵਾਈ ਸਰ?
ਕਾਰਵਾਈ ਹੁਣ ਉਹਦਾ ਬਿਆਨ ਲਿਖਦੇ ਆ ਜੀ, ਪਹਿਲਾਂ ਲੜਕੇ ਦਾ ਜਾ ਕੇ ਦੇਖਦੇ ਆ ਉਹਦੀ ਕੀ ਪੋਜੀਸ਼ਨ ਹੈਗੀ ਆ, ਫਿਰ ਉਹਦਾ ਬਿਆਨ ਲਿਖ ਕੇ ਮੁਕੱਦਮਾ ਦਰਜ ਕਰਾਂਗੇ।
ਠੀਕ ਹੈ।